ਸਵਾਗਤ ਹੈ ਕਿਸਾਨ ਵੀਰ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈ ਗੋਰੇ ਕੋਲੇ ਪਹੁੰਚਿਆ, ਬਾਈ ਗੋਰੇ ਦਾ ਔਨ ਸਕਰੀਨ ਆ। ਪੰਜ ਤੁਹਾਨੂੰ ਵਹਿੜਾਂ ਦਿਖਾ ਦਿਆਂ, ਵਿੱਚੋਂ ਕੋ ਸੂਈਆਂ ਵੀਆਂ ਤੇ ਇੱਕ ਤੁਹਾਨੂੰ ਸੂਈ ਸਵਾਈ ਝੋਟੀ ਦਿਖਾ ਦਿਆਂਗੇ, ਇੱਕ ਤੁਹਾਨੂੰ ਗੱਭਣ ਝੋਟੀ ਦਿਖਾ ਦਿਆਂਗੇ। ਗੱਲਬਾਤ ਬਾਈ ਸਾਰੀ ਗੋਰੇ ਨਾਲ ਕਰਾਵਾਂਗੇ। ਤੇ ਅੱਜ ਮੰਡੀ ਵਾਲਾ ਸਿਸਟਮ ਹੀ ਬਣਿਆ ਪਿਆ, ਪੰਜ ਨਗ ਪੰਜੀ ਟੌਪ ਦੇ। ਠੀਕ ਆ ਜੀ, 7, ਸੌਰੀ 7 ਨਗ ਆ ਪ੍ਰੋਪਰ, ਦੋ ਝੋਟੀਆਂ ਤੇ ਪੰਜ ਵਹਿੜਾਂ। ਆ ਜਾਓ ਵੀਰੇ। ਸਤਿ ਸ਼੍ਰੀ ਅਕਾਲ ਵੀਰੇ ਗੋਰੇ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ?
ਵਧੀਆ ਬਾਈ, ਠੀਕ ਹੈ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ।
ਨੰਬਰ ਆਪਣਾ 87 ਤੋਂ 88 ਬਾਈ 04320 ਹੈ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਤੇ ਐਡਰੈਸ ਆਪਣਾ?
ਨੇੜੇ ਆਪਣੇ ਸਹਿਣਾ ਆ ਗਿਆ, ਜੰਗੀਆਂ ਆ ਗਿਆ, ਬਧਾਤ ਵਾਲੀ ਸੜਕ ਤੇ ਆਪਣਾ ਘਰ ਆ ਵੀਰੇ, ਨਾਨਕਸਰ ਗੁਰਦੁਆਰਾ ਨੇੜੇ ਆਪਣੇ।
ਓਕੇ, ਸਿੰਗਲ ਸੜਕ ਜਾਂਦੀ ਜਿਹੜੀ ਬਤਾਤੇ।
ਹਾਂਜੀ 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 ਲੋਕ
ਓਕੇ ਜੀ। ਤੇ ਵੀਰੇ ਗੋਰੇ ਕਿਵੇਂ ਰਹਿੰਦਾ ਵੀਡੀਓ ਦਾ ਰਿਸਪੌਂਸ?
ਕੰਮ ਬਹੁਤ ਵਧੀਆ ਰਹਿੰਦਾ ਵੀ, ਵੀਡੀਓ ਤੇ ਇੱਕ ਨੰਬਰ ਆ ਯਾਰ।
ਓਕੇ ਜੀ। ਤੇ ਅੱਜ 6 ਤਰੀਕ
6 ਤਰੀਕ 8ਵਾਂ ਮਹੀਨਾ ਵੀਰੇ 2025।
8ਵਾਂ ਮਹੀਨਾ 2025 ਨੂੰ ਆਪਾਂ ਵੀਡੀਓ ਕਵਰ ਕਰ ਰਹੇ ਹਾਂ।
ਹਾਂਜੀ, ਐ ਨਾ ਕਈ ਵਾਰੀ ਨਾ ਬਾਹਲੇ ਫੋਨ ਆਈ ਜਾਂਦੇ ਨੇ, ਤਾਂ ਅੱਜ ਵਿੱਚ ਬੋਲਤੀ ਆਪਾਂ ਤਰੀਕ।
ਤੇ ਠੀਕ ਆ। ਤੇ ਬਾਈ ਜੀ ਅੱਜ ਇੱਕ ਤਾਂ ਕੱਚੀ ਝੋਟੀ ਆ ਹਨਾ,
ਹਾਂਜੀ, ਇਹਦੇ ਬਾਈ ਪਾਈ ਆ 17 18 ਦਿਨ ਤਰੀਕ ਦੇ ਹਿਸਾਬ।
ਇਸੇ ਤੋਂ ਸ਼ੁਰੂ ਕਰ ਲੈਂਦੇ ਆ। ਆਜੋ ਕੱਚੀ ਝੋਟੀ ਦਾ, ਜਿਹੜੀ ਕੱਚੀ ਝੋਟੀ ਦੇਖੀ ਜਾਂਦੇ ਵੀਰੇ,
ਹਾਂਜੀ, ਦੋ ਇਹ ਵੀਰੇ ਬਹੁਤ ਚੰਗੀ ਕੱਟੀ ਦੇ ਨਾਲ ਦੇ ਪਿੰਡੋਂ ਲਈ ਇੱਥੇ।
ਕੱਢ ਲਿਓ ਬਾਹਰ ਨੂੰ ਇਹਨੂੰ। ਕਿੰਨੇ ਕੁ ਦਿਨ ਬਾਕੀ ਆ?
15 17 ਦਿਨ ਦੱਸੇ ਮਾਲਕ ਨੇ।
ਤੇ ਸਿੰਗ ਸਾਲਾ ਇੱਕ ਨੰਬਰ ਪਲੂਨ ਸੋ ਰਹੀ ਆ ਬਾਈ।
ਪਲੂਣ ਵੀਰੇ ਬਣੂ ਬਹੁਤ ਕੱਚੀ ਕੱਚੀ, ਚੋਣ ਬੜਾ ਖੁੱਲਾ ਲੱਗਿਆ ਦਾ।
ਓਕੇ, ਕੀ ਰੇਟ ਆ ਗਿਆ ਬਾਈ ਕੱਚੀ ਕੱਚੀ ਦਾ?
ਯਾਰ ਬਾਈ ਜਿੱਦੇ ਤਿਆਰ ਹੋਵੇ ਤੇ ਮੁੱਲ ਹੋਰ, ਅੱਜ 90 ਚੋਂ 1000 ਛੱਡ ਦਾਂਗੇ ਦਾ ਆਪਾਂ।
ਜਮਾ ਜਾਇਜ਼ ਰੇਟ ਆ ਯਾਰ, ਸਿੰਗ ਸਾਲੇ ਦੀ ਇੱਕ ਨੰਬਰ ਤੇ
ਦੋ ਦੰਦ ਦਾ ਪਤਾ ਨਹੀਂ ਚਾਰ ਆ, ਮੂੰਹ ਨਹੀਂ ਵੱਟਿਆ ਆਪਾਂ।
ਠੀਕ ਹੈ, ਕੋਈ ਗੱਲ ਨਹੀਂ। ਤੇ ਬਾਕੀ ਚੌੜੀ ਚੂੜੀ ਬਹੁਤ ਪਈ ਆ ਹਨਾ,
ਪੂਰੀ ਚੰਗੀ ਮੈਂ ਦੀ ਕੱਟੀ ਹੈ ਵੀਰੇ, ਇੱਕ ਐ ਨਾ ਮੰਨ ਕੇ ਲਓ ਬਰੀਡਰ ਕੱਟੀ ਆ ਜਿਵੇਂ।
ਮੋੜ ਲਿਓ ਜੀ। ਤੇ ਕਿੰਨੇ ਕੁ ਦਿਨ ਬਾਕੀ ਦੱਸਿਆ?
17 ਦਿਨ ਲੈ ਜਾਓ ਬਾਈ।
17 ਦਿਨ, ਭਾਵੇਂ ਕੋਈ 20 ਮੰਨ ਲੈ।
ਹਾਂ, ਬਾਕੀ ਘੱਟ ਹੀ ਲਊਗੇ, ਉੱਪਰਾ ਕਰ ਜਾਣਾ।
ਓਕੇ ਆ ਜੀ, ਜਮਾ ਗੱਲਬਾਤ 90,000 ਜਮਾ ਜਾਇਜ਼ ਰੇਟ ਆ। ਤੇ ਕੱਟੀ ਜਿਹਦੇ ਤਿਆਰ ਹੋ ਗਈ ਤੁਹਾਨੂੰ ਵੀ ਪਤਾ ਹੈ ਕਿੰਨੇ ਪੈਸਿਆਂ ਦੀ ਆ।
ਹਾਂਜੀ, ਕੱਟੀ ਵੱਧ ਵੇਚ ਵੀਰੇ ਲਾਂਗ ਤੋਂ,
ਠੀਕ ਹੈ, ਤੇ ਥਣ ਲੇਵੇ ਦੀ ਪੂਰੀ ਸਾਫ ਆ ਜੀ।
ਭਾਰ ਭੂਰ ਦੀ ਆਪਣੀ ਗਾਰੰਟੀ ਹੈ ਵੀਰੇ।
ਓਕੇ ਜੀ।
ਹਾਂਜੀ,
ਤੇ ਹੁਣ ਵੀਰੇ 2 ਨੰਬਰ ਜਿਹੜੀ ਆਪਾਂ ਦੇਖੀ ਨੇ ਟੌਪ ਦੇ ਕੋਈ ਹਨਾ ਵੀਰੇ, ਵੀ ਗੋਰੇ
ਇਹ ਵੀ ਸਿਰੇ ਹੀ ਦੂਜਾ ਸੂਆ ਵੀਰੇ, ਕੱਲ ਸੁਬਾਹ ਸੂਈ ਆ, ਮਗਰ ਕੱਟੀ ਆ।
ਕੱਟੀ ਆ ਗਈ ਮਗਰ। ਤੇ ਖੋਲੋ ਜੀ ਇਹਨੂੰ ਵੀ। ਤੇ ਥਣ ਆਹ ਦੇਖੋ।
ਆ ਵੀ ਇਹਦੇ ਬਟਨ ਵਾਲੇ ਵਾਲਾ ਜਦ।
ਬਾਕੀ ਦਾ ਯਾਰ ਕੰਪੈਕਟ ਤੇ ਫਿੱਟ ਫਾਟ ਹਵਾਨਾ ਹਨਾ।
ਹਾਂਜੀ, ਇੱਕ ਨੰਬਰ ਕੱਟੀ ਹੈ ਵੀਰੇ ਯਾਰ, ਉਹ ਵੀ ਬਹੁਤ ਚੰਗੀ ਕੱਟੀ ਹੈ।
ਤੇ ਇਹ ਵੀ ਕੱਟੀ ਕਹਿ ਸਕਦੇ ਆ ਦੂਜੇ ਸੂਏ ਦਾ ਸਰੀਰ ਦੀ ਜਿਹੜੀ ਬਾਂਤਰਾ, ਸਿੰਗਾਂ ਦੀ ਬਾਂਤਰਾ ਹਨਾ।
ਹਾਂ ਭਾਈ, ਇਹਦੇ ਕੰਨੀਆਂ ਖੜੀਆਂ ਵੀਰੇ, ਮੂੰਹ ਪੱਟ ਕੇ ਦੇਖ ਲਾ, ਅੱਜ ਮੂੰਹ ਟੱਟਦੀ ਨਾ ਤਾਈ ਸੂਈ ਕਰਕੇ।
ਹੈਗੀਆਂ ਕਰਨੀਆਂ। ਲਿਆਓ ਜੀ ਇਹਨੂੰ ਵੀ।
ਹਾਂ, ਮਗਰ ਬੱਚਾ ਬਹੁਤ ਚੰਗਾ ਵੀਰੇ ਯਾਰ।
ਕੱਟੀ ਦੇਤੀ ਹਨਾ ਕਰਮਾਂ ਨੇ।
ਹਾਂ, ਕੱਟੀ ਹੈ ਬਾਕੀ।
ਕਦੋਂ ਸੂਈ ਹੈ ਜੀ?
ਕੱਲ ਸਵੇਰੇ ਸੂਈ ਹੈ ਵੀਰੇ, ਜੇਰ ਓਕੇ ਆ ਵੀਰੇ।
ਸਵੇਰੇ ਸੂਪੀ। ਜੇਰ ਵੀਰੇ ਕੰਪਲੀਟ? ਓਕੇ ਜੀ, ਜੇਰ ਕੰਪਲੀਟ ਆ।
ਆ ਜਾ ਪੁੱਤ।
ਤੇ ਜੇ ਆਪਾਂ ਗੱਲ ਕਰ ਲਈਏ ਸਾਈਜ਼ ਵਧੀਆ ਤੇ ਝੋਟੀ ਦਾ ਜਿਹੜਾ ਰੇਟ ਆ, ਰੇਟ ਹੈਰਾਨ ਕਰਨ ਵਾਲੇ ਹੋਊਗਾ ਇਹਦਾ।
ਹਾਂਜੀ,
ਠੀਕ ਆ ਜੀ, ਪੂਰਾ ਚੰਗਾ ਤੇ ਸਾਫ ਸੁਥਰਾ ਰੇਟ ਹੋਊਗਾ ਇਹਦੇ, ਕਹਿਣ ਦਾ ਭਾਵ ਇੱਕ ਨੰਬਰ ਤੇ।
ਆ ਦੇਖ ਇੱਕ ਨੰਬਰ ਝੋਟੀ ਹੈ ਵੀਰੇ
ਪੂਛ ਪਾਛ ਬੜੀ ਲੰਮੀ ਤੇ ਪਤਲੀ ਹੈ ਨਾ ਬਾਈ।
ਬਾਈ, ਸਾਰੀ ਜੈਡ ਬਲੈਕ, ਕਿਤੋਂ ਚਿੱਟੀ ਨਹੀਂ, ਮਾੜੀ ਜੀ ਆ, ਪੂਰੀ ਰੀਜਨਲ ਮੋਹਰਾ।
ਰੀਜਨਲ ਮੋਹਰਾ। ਤੇ ਬਾਕੀ ਦਾ ਕਿੰਨੇ ਕੁ ਦੁੱਧ ਦੀ ਉਮੀਦ ਲਾ ਸਕਦੇ ਆ ਬਾਈ?
ਬਾਈ ਪਲੂਣ ਦਾ 11 ਕਿਲੋ ਤਾਂ ਆਪਣੇ ਘਰਾਂ ਕੋਲੋਂ ਲਈ ਆ ਜਮਾ ਮੇਨ।
ਐਤਕੀ 12 ਕਿ ਦੇ ਦੂ ਬਾਈ?
ਵੱਧ ਦੇ ਦੂ ਬਾਈ ਯਾਰ।
ਚਲੋ ਆਪਾਂ 12 ਕਹਿ ਕੇ ਦੇ ਦਿਓ।
12 ਹੀ ਬਹੁਤ ਹੋ ਜਾਂਦਾ, ਆਪਾਂ ਕਹਿ ਦਿੰਦੇ ਯਾਰ। ਬਾਕੀ ਕੱਟੀ ਦਾ ਜਿਹਨੇ ਪਰਖ, ਉਹ ਦੁੱਧ 15 ਵੀ ਲੈ ਲੂ ਤੋਂ।
ਕਿੰਨੇ ਪੈਸੇ ਬਾਈ ਇਹਦੇ?
ਇਹਦਾ ਮੁੱਲ ਕੁਛ ਮਰਜੀ ਕਿ 1.5 ਦੀ ਜੱਸ ਨੂੰ ਹੋਊਗੀ।
ਕਿਉਂਕਿ ਨਾ ਕਾਫੀ ਹੋ ਜਾਣਗੇ, ਧਾਰਾਂ ਨਹੀਂ ਵੱਜਣੀਆਂ ਹਨਾ।
ਹਾਂ, ਧਾਰਾਂ ਨੇ ਬਾਰੇ ਕਹਿਰੀ ਹੱਡੀ ਦਾ ਦੇ ਲਾ, ਪਿੱਠ ਪੁੜੇ ਦੀ, ਪਤਲੀ ਪਿੰਡੇ ਦੀ, ਜਿੱਥੇ ਮਰਜੀ ਚੁੰਡੀ ਭਰ ਲਾ ਲੈ।
ਓਕੇ, ਪੈਸੇ ਬਾਈ ਕਿੰਨੇ ਦੇ?
1.5 ਵੀਰੇ।
ਜਮਾ ਜਾਇਜ਼ ਰੇਟ ਆ ਗੁਰੇ ਹਨਾ।
ਹਾਂਜੀ, ਇੱਕ ਨੰਬਰ ਕੱਟੀ ਹੈ ਵੀਰੇ, ਸਿੰਗ ਸੁੰਗ ਬਹੁਤ ਚੰਗਾ। ਐਵੇਂ ਆਪਾਂ 1.25 ਲੱਖ ਮੰਗਦੇ ਦਾ ਕੀ ਫਾਇਦਾ ਯਾਰ।
ਆ ਦੇਖੋ।
ਧਾਰਾਂ ਮਾਰ ਨੂੰ ਮਾਰ ਦਿੰਦੇ, ਪਰ ਬਾਹਰ ਟਾਈਮ ਲੱਗੂ ਯਾਰ।
ਤੇ ਹੁਣ ਵੀਰੇ 3 ਨੰਬਰ ਵੈੜ ਜਿਹੜੀ ਦੇਖੀ ਨੇ, ਇਹ ਵੀ ਤੋਹਫਾ ਜਰਸੀ ਆ ਗਈ ਹੈ ਨਾ।
ਇਹ ਵੱਡੀ ਜਰਸੀ ਹੈਗੀ, HF ਦੇ ਪੇਟੋਂ ਪੈਦਾ ਹੋਈ ਹੈ ਵੀਰੇ ਇਹ।
ਓਕੇ, ਲਿਆਓ ਜੀ ਇਹਨੂੰ।
ਥਣ ਲੇਵਾ ਬਹੁਤ ਸੋਹਣਾ ਇਹਦਾ।
ਥਣ ਲੇਵਾ ਚੰਗਾ। ਕਿੰਨੇ ਕੁ ਦਿਨ ਬਾਕੀ ਬਾਈ?
ਇਹ ਸੂਈ ਹੋਈ ਵੀਰੇ।
ਸੂਈ ਵੀ ਆ ਵੀਰੇ?
ਹਾਂਜੀ, ਸੂਈ ਹੋਈ।
ਓਕੇ ਜੀ,
ਇਹ ਨਾ ਸਵੇਰੇ ਆਪਣੇ ਕੋਲ ਆਈ, ਘੰਟਾ ਕੁ ਹੋਇਆ ਇਹਨੂੰ ਆਈ ਨੂੰ।
ਓਕੇ, ਲੇਟ ਆਈ ਆ।
ਹਾਂਜੀ, ਵੱਡੇ ਦਿਨ ਚ ਬਾਈ ਹੋ ਕੇ ਆਈ ਦੀ ਆ ਬਾਈ ਇਹ।
ਕਿਹੜਾ ਸੂਆ ਬਾਈ ਇਹ?
ਇਹ ਦੂਜਾ ਵੀਰੇ। ਥਣ ਲੇਵਾ ਸਾਫ, ਠੰਡੀ ਸੀਲ ਬਹੁਤ ਆ।
ਕੀ ਰੇਟ ਆ ਗਿਆ ਗੁਰੇ ਦਾ?
ਇਹ 65,000 ਦੀ ਵੈੜ ਦੇ ਦਾਂਗੇ ਆਪਾਂ।
ਮਗਰ ਕੀ ਆ ਗਿਆ ਇਹਦੇ ਵੀਰੇ?
ਬੱਚਾ ਵੀਰੇ ਇਹਦੇ ਮਗਰ।
ਬੱਚਾ ਯਾਰ, ਬੜੀ ਕੱਦ ਕਾਠ ਬੜਾ ਇਹਦਾ ਹਨਾ।
ਹਾਂ, ਵੱਡੀ ਬੈੜ ਮੰਨ ਕੇ ਲਿਓ ਵੀਰੇ।
ਤੇ ਆਪਾਂ ਵੀਡੀਓ ਬਣਾ ਰਹੇ ਆ ਜਿਹੜੀ 11 ਕੁ ਵਜੇ ਦਾ ਹਿਸਾਬ ਕਿਤਾਬ ਆ ਹਨਾ।
ਹਾਂਜੀ ਹਾਂਜੀ,
ਆਹ ਦੇਖੋ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਟਾਈਮ ਵੀ ਆਪਾਂ ਦਿਖਾ ਦਈਏ ਇੱਕ ਮਿੰਟ।
ਵੀਡੀਓ ਤਾਂ ਆਪਾਂ ਕੱਲ ਨੂੰ ਬਣਾਉਣੀ ਸੀ, ਗੱਲ ਕਰ ਅੱਜ ਮੁੰਡਾ ਆ ਗਿਆ, ਚੱਲ ਮੇਰੇ ਨਾਲ ਮਾਲ ਨਵਾਤਾ ਉਹਨੇ ਵਿਚਾਰੇ ਨੇ ਆ ਕੇ।
12 ਵੱਜ ਕੇ ਤੇ 30 ਮਿੰਟ ਆ ਵੀਰੇ, 6 ਤਰੀਕ ਆ। ਆਹ ਦੇਖੋ।
20 ਕਿਲੋ ਦੇ ਨੇੜੇ ਦੁੱਧ ਪਾ ਦੂ ਜੀ, 15 16 ਤਾਂ ਆਮ ਦੇਈ ਜਾਊ ਜੀ, ਜੇ ਚੰਗੀ ਸਾਹ ਵਾਲੀ 20 ਪਾ ਦੂ ਮੈਂ ਉਹਦੇ ਨਾਲ।
ਓਕੇ, ਠੀਕ ਹੈ ਜੀ।
ਠੰਡੀ ਸੀਲ ਬਹੁਤ ਆ।
ਓਕੇ, ਤੇ ਹੁਣ ਵੀਰੇ ਆਪਾਂ ਗੱਲ ਕਰ ਲਈਏ, ਇਹਦਾ ਰੇਟ ਕੀ ਆ ਗਿਆ ਸੀ?
ਇਹ 65 ਦੇ ਦਾਂਗੇ ਬਾਈ।
ਤੇ ਹੁਣ ਵੀਰੇ ਇਹ ਵੀ ਜਰਸੀ ਆ ਗਈ ਹੈ ਨਾ।
ਇਹ ਜਰਸੀ ਵੀਰੇ ਵਧੀਆ ਕਾਫੀ ਕਲਰ ਦੀ ਇਹ ਜਰਸੀ ਆ, ਪੰਜਾਬ ਵਾਲੀ ਜਰਸੀ ਨਹੀਂ ਸਾਰੀਆਂ, ਆਪਣੇ ਕੋਲ ਹਿਮਾਚਲ ਵਾਲੀ ਕੋਈ ਨਹੀਂ ਵੀਰੇ।
ਇਹ ਵੀ ਓਕੇ, ਖੋਲੋ ਜੀ ਇਹਨੂੰ ਵੀ।
ਇਹਦੇ ਮਗਰ ਵੱਛੀ ਆ ਵੀਰੇ।
ਵੱਛੀ ਆ ਗਈ। ਦੁੱਧ ਕਿੰਨਾ ਕੁ ਤੇ ਕਿੰਨੇ ਕੁ ਦਿਨਾਂ ਦੀ ਆ?
ਦੁੱਧ ਬਾਈ ਹੋਊਗਾ 14 ਕਿਲੋ ਮੰਨ ਕੇ ਹੋਊ ਤਾਂ ਵੱਧ। ਇਹ ਕੱਲ ਆਈ ਆ, ਇਹ ਹੋ ਗਏ 15 ਸੂਈ ਦੀ ਵੀਰੇ, ਵੱਛੀ ਮਗਰ ਆ।
ਕਿੰਨੇ ਕੁ ਦਿਨਾਂ ਦੀ ਸੂਈ ਵੀ? 14 ਕਿਲੋ ਆਪਾਂ ਮਿਣ ਦਿਆਂਗੇ ਬਾਈ।
ਹਾਂ, ਮਿਣ ਦਾਂਗੇ ਜਾਂ ਚਾਰ ਡੰਗ ਚੁੱਲ ਬੱਚੀ।
ਵੀਰੇ ਇਹਦਾ ਪ੍ਰਾਈਸ ਕੀ ਆ ਗਿਆ ਇਹਦਾ?
ਇਹ 60 ਚ ਦੋ ਛੱਡ ਦਾਂਗੇ ਬਾਈ ਆਪਾਂ।
60 ਚੋਂ 2। ਤੇ ਬਾਕੀ ਦਾ ਟਾਈਮ ਤੁਹਾਨੂੰ ਕਨਫਰਮ ਕਰਾਤਾ ਵੀ ਕਿਹੜੇ ਟਾਈਮ ਆਪਾਂ ਵੀਡੀਓ ਬਣਾ ਰਹੇ ਆ।
ਹਾਂਜੀ
6 ਘੰਟੇ ਬਾਕਾ ਪਿਆ ਹਨਾ, ਬਾਕਾ ਹੀ ਪਏ ਹੀ ਪਏ ਆ 6 ਘੰਟੇ, ਕੋਈ ਸ਼ੱਕ ਵਾਲੀ ਗੱਲ ਨਹੀਂ ਚੁਆਈ ਦੇ ਵਿੱਚ।
ਹਾਂਜੀ, ਬਾਕੀ ਲੈਵਲ ਉਹ ਦੇਖ ਲਓ ਤੁਸੀਂ।
ਤੇ 14 ਕਿਲੋ ਵੀਰੇ ਇਹਦਾ ਕੀ ਰੇਟ ਆ? ਮਗਰ ਵੱਛੀ ਆ, ਪੰਜਾਬ ਵਾਲੀ ਜਰਸੀ, ਦੂਜਾ ਸੂਆ।
ਇਹ 2000 ਛੱਡ ਦਾਂਗੇ ਵੀਰੇ 60 ਚੋਂ, ਹਾਂ ਨਾ ਹੀ ਇਹਦਾ ਬਾਈ।
60 ਚੋਂ 2000। ਓਕੇ ਜੀ। ਤੇ
ਠੰਡੀ ਸੀਲ ਬਹੁਤ ਆ, ਚੋਣ ਇੱਕ ਨੰਬਰ ਆ, ਕਿਸੇ ਦੀ ਧਾਰ ਵੀ ਨਾ ਮਾਰੇ ਤੇ ਆਪਣੀ ਗਾਰੰਟੀ ਹੋਊ।
ਚੰਗਾ ਥਣ ਹਵਾਨਾ ਕਰ ਜੋ ਹੱਥ।
ਬਹੁਤ ਵਧੀਆ ਵੀਰੇ, ਆ ਦੇਖ ਲੈ, ਐਂ ਇਸ ਲਈ ਵਜ੍ਹਾ ਲੈ।
ਓਕੇ ਜੀ।
ਹਾਂ, ਠੰਡੀ ਹੋ ਗਈ ਯਾਰ, ਇੱਕ ਨੰਬਰ ਹੋ ਗਈ ਯਾਰ।
ਤੇ ਹੁਣ ਵੀਰੇ ਫੇਰ ਜਰਸੀ ਅੱਗੇ ਵਾਲੀ
ਇਹਦੇ 1 ਮਹੀਨੇ ਦੀ AI ਹੋਈ ਦੀ ਆ, ਪਲੂਣ ਵੱਛੀ ਆ, ਦੰਦਾਂ ਚ ਆ ਵੀਰੇ।
ਪਲੂਣ ਹਨਾ,
10 ਕਿਲੋ ਦੁੱਧ ਮੰਨ ਕੇ ਲੈ ਲਿਓ ਇਹਨੂੰ।
ਮਗਰ ਕੀ ਆ ਗਿਆ? ਮਗਰ ਕੀ?
ਮਗਰ ਬੱਸਾ ਵੀਰੇ ਇਹਦੇ।
ਖੋਲੋ ਜੀ, ਇਹ ਵੀ ਚੰਗੀ ਆ।
ਆਹ ਦੇਖ, ਠੰਡੀ ਸੀਲ ਵੀ ਬਹੁਤ ਆ।
ਓਕੇ ਜੀ, ਜਮਾ ਹਨਾ।
ਇਹਨੂੰ ਵੀ 2 ਘੰਟੇ ਹੋ ਗਏ ਨੂੰ।
ਸ਼ਹਿਰ ਸ਼ਹਿਰ ਨਾਲ ਕਨੈਕਸ਼ਨ ਆ ਨਾ ਥੋੜਾ ਜਿਹਾ ਜਰਸੀ ਚ।
ਹਾਂਜੀ ਹਾਂਜੀ, ਵੱਡੀ ਜਰਸੀ ਆ ਗਈ, ਭਲੀ ਵੀ ਬਹੁਤ ਆ ਬਈ।
ਲਿਆਓ ਜੀ, ਚੰਗੀ ਹੈ ਜੀ, ਇਹ ਵੀ ਫੇਸ ਕੁਆਲਿਟੀ ਚੰਗੀ ਆ।
ਇਹਦਾ ਤੋਹਫਾ ਹੀ ਆ ਵੀਰੇ ਯਾਰ।
ਓਕੇ ਓਕੇ ਜਮਾ।
ਟੀਕਾ ਲੱਗਿਆ ਦਾ, ਪਰ ਇਹ ਗੱਭਣ ਪੱਕਾ ਨਿਕਲ ਸਕਦੀ ਆ, ਆਪਾਂ ਖਾਲੀ ਕਹਿ ਕੇ ਦੇਵਾਂਗੇ।
ਓਕੇ ਜੀ। ਤੇ ਅੱਜ ਬਾਈ ਦੇ ਘਰੇ ਮੇਲੇ ਵਾਲਾ ਕੰਮ ਹੀ ਹੋ ਜਾਣਾ ਕਿਉਂਕਿ ਠੀਕ ਆ।
ਹਾਂਜੀ, ਬਾਕੀ ਕੁਛ ਬਾਹਰ ਖੜੇ ਹੋ, ਆਪਾਂ ਕੱਲ੍ਹ ਨੂੰ ਪਾਵਾਂਗੇ।
ਚੰਗੇ ਪਸ਼ੂ ਆ, ਹੋਰ ਵੀ ਤੁਹਾਨੂੰ ਹਰੇਕ ਤਰ੍ਹਾਂ ਦਾ ਤੋਕੜ ਤਾਕੜ ਗਾਂ ਹਰੇਕ ਮਿਲ ਜਾਣੀ ਹੈ ਨਾ। ਆਹ ਦੇਖ ਵੀਰੇ, ਲਾਟ ਵਾਂਗੂ ਜਾਗਦੀ ਹੈ ਨਾ।
ਹਾਂਜੀ ਹਾਂ ਵੀਰੇ, ਇੱਕ ਨੰਬਰ ਬੱਚੀ, ਥਣ ਬਹੁਤ ਚੰਗਾ ਲੱਗਦਾ।
ਆਹ ਦੇਖੋ ਫੇਰ ਚੰਗੋ, ਇਹੋ ਜੀ ਬੱਚੀ ਜੇ ਆਪਾਂ ਫੰਡਰ ਵੀ ਵੇਚਦੇ ਆ ਹਨਾ।
ਬਾਈ 30-32 ਹਜ਼ਾਰ ਦੀ ਵਿਕ ਜਾਂਦੀ ਹੈ, ਪਰਸੋਂ ਵੇਚੀ ਆ ਵੀੜਾ ਵੀਡੀਓ ਤਾਂ 28,000 ਦੀ ਬੱਚੀ ਵੇਚੀ ਹੈ।
ਕਿੰਨੇ ਕੁ ਬਾਈ ਪੈਸਿਆਂ ਦੀ ਹੈ?
ਬਾਈ ਇੱਕ ਮੰਨ ਲਓ ਕੁਛ ਮਰਜ਼ੀ ਕਰ ਲਓ, 2000 ਛੱਡ ਦੋ 40 ਚੋਂ।
40 ਚੋਂ ਜਮਾਂ ਹੀ ਜਾਇਜ਼ ਰੇਟ ਆ ਗੁਰਿਆ ਤਾਂ ਯਾਰ।
ਹਾਂ ਫਿਕਸ ਰੇਟ ਆ ਵੀਰੇ, ਮੁੱਲ ਨਹੀਂ ਕਰੇ ਆਪਾਂ, ਬਾਹਲਾ ਮਾਲ ਕਰਕੇ ਨਾ ਬਰਾਬਰ ਦਾ ਮੁੱਲ ਕਰਤਾ ਵੀ ਚੱਲ ਆਈਆਂ ਗਈਆਂ।
ਮਗਰ ਬੱਚਾ, ਦੁੱਧ ਕਿੰਨਾ?
10 ਕਿਲੋ ਮੰਨ ਕੇ ਮੰਗਾ ਲਓ ਬਾਈ।
ਤੇ ਇੱਕ ਮਹੀਨੇ ਦੀ ਆਈ ਹੋਈ ਆ, ਉਹ ਅਗਲੇ ਦੇ ਕਰਮ।
ਹਾਂ ਠੰਡੀ ਸੀ ਆ, ਥਣਾਂ ਦੀ ਆਪਣੀ ਗਰੰਟੀ ਆ, ਮੋਟਾ ਮੋਟਾ ਚੋਣਾ ਦੇ
ਓਕੇ, ਸੱਤ ਨਾਗ ਹੋ ਗਏ ਨਾ, ਫਿਰ ਸੱਤ ਨਾਗਾਂ ਦੀ ਵੀਡੀਓ ਲੰਮੀ ਹੋ ਜਾਣੀ ਹੈ।
ਦੇ।
ਤੇ ਹੁਣ ਵੀਰੇ ਲਾਸਟ 6 ਨੰਬਰ।
ਇਹਨੂੰ ਵੀਰੇ 22 23 ਦਿਨ ਸੂਏ ਹੋਏ ਆ, ਬੱਚਾ ਡੈੱਡ ਸੀ, ਆਪਾਂ ਉੱਥੇ ਛੱਡਿਆ ਏ।
ਕਿੰਨਾ ਦੁੱਧ ਆ?
15 ਕਿਲੋ ਦੁੱਧ ਆ, ਤੁਸੀਂ 14 ਕਿਲੋ ਮੰਨ ਕੇ ਲੈ ਲਓ, ਜੋੜਾ ਹੀ ਲਿਖ ਕਰੋ।
ਸੂਆ ਕਿਹੜਾ?
ਦੂਆ ਦੂਜਾ ਬਈ ਇਹਦਾ ਵੀ, ਉਹਦਾ ਪਲੂਣਾ, ਇਹਦਾ ਪਲੂਣਾ।
ਖੋਲੋ ਇਹਨੂੰ ਵੀ, ਤੋਰਾ ਕਰਾ ਕੇ ਚੈੱਕ। ਥਣ ਹਵਾਨਾ ਬਥੇਰਾ ਚੰਗਾ ਇਹਦਾ ਜੀ।
ਠੰਡੀ ਸੀਲ ਬਹੁਤ ਆ ਲੈ। ਬਾਕੀ ਜਰਸੀ ਦਾ ਦੱਸਣ ਦੀ ਲੋੜ ਹੀ ਤਾਂ ਸੀਲ ਹੁੰਦੀ।
ਬਦਾਮੀ ਰੰਗ ਦੀ ਪਿਓਰ ਜਰਸੀ ਆ ਗਈ।
ਸਾਹੀਵਾਲ ਦੀ ਗਰੰਟੀ ਘੱਟ ਹੁੰਦੀ ਹੈ, ਇਹ ਤਾਂ ਸੀਲ ਹੁੰਦੀ।
ਇਹ ਤਾਂ ਸੀਲ ਹੁੰਦੀਆਂ, ਜਾਤ ਪਾਤ ਬਹੁਤ ਹੁੰਦੀਆਂ ਨੇ। ਚੰਗੀ ਹੈ ਜੀ, ਕੱਦ ਕਾਠ ਚੰਗਾ, ਬਾਕੀ ਸ਼ਾਈਨਿੰਗ ਲੇਵਾ ਵੀ ਚੰਗਾ, ਸਾਰੀ ਚੰਗੀ ਆ।
ਆ ਦੇ ਬਾਕੀ ਰੀਜਨਲ ਜਰਸੀ ਦਾ ਜੀ।
ਤੇ ਬਾਈ ਕਹਿੰਦਾ ਬੱਚਾ ਹੈ ਨਹੀਂ ਹਨਾ ਇਹਦਾ?
ਬੱਚਾ ਛੱਡਿਆ ਮੈਂ, ਡੱਡ ਜਾ ਸੀ।
ਓਕੇ, ਬਾਈ ਕਹਿੰਦਾ ਬੱਚਾ ਨਹੀਂ, ਆਪਾਂ ਖੜਾ ਕੇ ਵੀ ਵੇਚ ਸਕਦੇ ਸੀ।
ਨਾ ਲੋੜ ਹੀ ਨਹੀਂ, ਦੁੱਧ ਵਾਲੀ ਗਾਂ ਯਾਰ ਬਾਈ ਵਿਕ ਜਾਣੀ।
ਠੀਕ ਆ ਵੀਰੇ। ਤੇ ਇਹਦੇ ਬਾਈ ਕਿੰਨੇ ਪੈਸੇ?
ਇਹਦਾ 45,000 ਰੁਪਏ ਲਊਂ ਵੀਰੇ।
45,000 ਜਮਾ ਜਾਇਜ਼ ਰੇਟ ਆ ਯਾਰ ਹਨਾ।
ਹਾਂ ਦੁੱਧ ਬਹੁਤ ਆ ਵੀਰੇ, ਤਾਜੀ ਮੰਨ ਕੇ ਲਿਓ ਬਈ, ਹਾਂ ਤੋਕੜ ਮੰਨ ਕੇ ਨਾ ਮੰਗਾਇਓ, ਮਹੀਨੇ ਦੀ ਮੰਨ ਕੇ ਲੈ ਲਿਓ, ਸੂ ਘੱਟ ਦੀ।
ਤੇ ਬਾਕੀ ਤਾਂ ਫਾੜੀ ਵਾਲਾ ਆਰਡਰ ਆ ਹਨਾ।
ਹਾਂ ਦੇਖੋ ਬਾਕੀ ਠੰਡੀ ਸੀ ਆ।
ਓਕੇ, 45,000 ਚ ਮਾਨਤਾ। ਤੇ ਲਾਸਟ ਵਾਲੀ ਵੱਡੀ ਵੀਰੇ ਹੁਣ ਐਚ ਐਫ ਨਾਲ ਕ੍ਰਾਸ।
ਇਹ ਵੱਡੀ ਦੇ ਵੀਰੇ ਮੰਨ ਕੇ ਚੱਲ 22 ਕਿਲੋ ਦੀ ਰਿਕਾਰਡ ਆ, ਇੱਥੋਂ ਆਪਣੇ ਗੰਗਾ ਪਿੰਡੋਂ ਲਈ ਆ ਇਹ।
ਅੱਛਾ।
ਇਹ ਬਰਨਾਲੇ ਲਈਆਂ ਦੋਨੇ। ਤੇ ਮੰਨ ਕੇ ਚੱਲ ਇਹ ਦਿਨ ਕੱਢ ਜੂ, 5 ਦੇ ਵਿੱਚ ਕੱਢ ਜੂਗੀ, ਵੱਡੀ ਵਹਿੜ ਆ।
ਹੂੰ ਹੂੰ
ਅੱਜ ਇਹਦਾ ਮੁੱਲ 65,000 ਆ, ਜਦੋਂ ਤਿਆਰ ਹੋਊਗੀ ਹੋਰ ਹੋਊਗਾ।
ਲਿਆਓ ਜੀ, ਚੰਗੀ ਹੈ ਜੀ। ਦੁੱਧ ਕਿੰਨਾ ਕੱਢ ਦੂ ਐਤਕੀ?
ਦੁੱਧ 22 ਕਿਲੋ ਚੋਇਆ ਦਾ ਬਈ ਇਹਦਾ।
ਕਿਹੜਾ ਸੂਆ ਹੁਣ ਇਹ, ਤੀਜਾ?
ਤੀਜਾ ਹੁੰਦੀ ਆ ਵੀਰੇ ਜਨ।
ਓਕੇ, ਰੇਨਲ ਤੀਜਾ ਸੂਆ, ਚੰਗੀ ਹੈ ਜੀ, ਸਾਈਜ਼ ਵਾਈਜ਼ ਫੁੱਲ ਆ। ਤੇ ਬਾਕੀ ਦੀ ਗੱਲ ਜਿਹੜਾ ਰੇਟ ਆ ਉਹ ਵੀ ਕਿੰਨੇ ਪੈਸੇ ਬਾਈ ਇਹਦੇ?
65,000 ਰੁਪਏ ਵੀਰੇ ਇਹਦਾ।
65,000 ਜਮਾ ਜਾਇਜ਼ ਰੇਟ ਆ।
ਵੱਡੀ ਮੰਨ ਕੇ ਮੰਗਾ, ਛੋਟੀ ਮੰਨ ਕੇ ਨਾ ਮੰਗਾ, ਥਣ ਬਹੁਤ ਬਣਾਊ।
ਬਾਕੀ ਦੀ ਗੱਲ ਦੁੱਧ ਵੀ ਇਹਨੇ ਚੰਗਾ ਹੀ ਕੱਢਣਾ ਹਨਾ।
ਝੋਲੀ ਬਹੁਤ ਖੁੱਲੀ ਆ ਯਾਰ।
ਝੋਲੀ ਦੀ ਖੁੱਲੀ ਚੰਗੀ, ਫੇਸ ਕੁਆਲਿਟੀ ਚੰਗੀ, ਬਾਕੀ ਜਿਹੜੀ ਲੇਵੇ ਦੀ ਬਣਤਰ ਆ, 65,000 ਚ ਤੁਹਾਨੂੰ ਮਿਲ ਜਾਣੀ।
ਬਾਕੀ ਇਹਦੀ ਫੈਂਟ ਚੰਗੀ ਆਊਗੀ, ਕ੍ਰਾਸ ਬਰੀਡ ਆ ਨਾ, ਵਧੀਆ ਦੁੱਧ ਪਾਊਗੀ।
ਓਕੇ ਓਕੇ, ਸੱਤ ਨਾਗ ਸੀ ਭਰਾ ਕੋਲੇ, ਸੱਤੇ ਹੀ ਤੁਹਾਨੂੰ ਦਿਖਾਤੇ।
ਹਾਂਜੀ
ਬਾਕੀ ਦੀ ਗੱਲ ਦੋ ਤੁਹਾਨੂੰ ਝੋਟੀਆਂ ਦਿਖਾਤੀਆਂ ਤੇ ਪੰਜ ਦਿਖਾਤੀਆਂ ਬੈੜਾਂ। ਹਰੇਕ ਤਰ੍ਹਾਂ ਦਾ ਰੇਟ ਅੱਜ ਇਹਦੇ ਵਿੱਚ ਵੀਡੀਓ ਦੇ ਵਿੱਚ ਤੁਹਾਨੂੰ ਮਿਲਣ ਵਾਲਾ। ਜਿਹੜੇ ਦੀ ਵੀ ਜਿਹੋ ਜਿਹੇ ਵੀ ਬਾਈ ਪੈਸੇ ਲਾਉਣੇ ਚਾਹੁੰਦਾ ਕੋਈ ਵੀ ਮੇਰਾ ਭੈਣ ਭਰਾ, ਉਹੋ ਜਿਹਾ ਪਸ਼ੂ ਅੱਜ ਮਿਲ ਜਾਣਾਗਾ। ਤੇ ਬਾਈ ਗੋਰੇ ਨਾਲ ਜਰੂਰ ਕਰਿਓ ਸੰਪਰਕ। ਨੰਬਰ ਬਾਈ ਫਿਰ ਬੋਲੋ।
87 ਤੋਂ 88 ਵੀਰੇ, 043 20 ਆ।
ਪਿੰਡ ਭਦੌੜ ਤੋਂ ਆਪਾਂ ਵੀਡੀਓ ਕਵਰ ਕੀਤੀ ਆ, ਦੋ ਤੁਹਾਨੂੰ ਦਿਖਾਈਆਂ ਝੋਟੀਆਂ।
ਹਾਂਜੀ ਜ਼ਿਲ੍ਹਾ ਬਰਨਾਲਾ ਜੀ।
ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।